ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਦੀਪ ਸਿੰਘ ਮਾਂਗਟ ਸ਼੍ਰੀ ਚਮਕੌਰ ਸਾਹਿਬ ਤੋਂ। ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬੀਆਂ ਨੇ ਗਾਇਕੀ ਦੇ ਵਿੱਚ ਬੜੇ ਝੰਡੇ ਗੱਡੇ ਨੇ। ਇੱਕ ਚੰਗੇ ਗਾਇਕ ਨੂੰ ਜਿੱਥੇ ਚੰਗੀ ਆਵਾਜ਼ ਦੀ, ਚੰਗੇ ਰਿਆਜ਼ ਦੀ ਲੋੜ ਹੁੰਦੀ ਹੈ, ਉੱਥੇ ਉਸ ਦੇ ਪਿੱਛੇ ਗੀਤਕਾਰ ਵੀ ਹੁੰਦਾ ਹੈ। ਚੰਗੀ ਲੇਖਣੀ, ਚੰਗਾ ਗੀਤ ਹੀ ਕਿਸੇ ਗਾਇਕ ਨੂੰ ਬੁਲੰਦੀ ਤੇ ਲੈ ਕੇ ਜਾਂਦਾ ਹੈ। ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਗੀਤਕਾਰ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਝੰਡਾ ਗੱਡਿਆ ਹੈ ਗੀਤਕਾਰੀ ਦੇ ਵਿੱਚ। ਸਾਡੇ ਨਾਲ ਨੇ ਬੰਤ ਰਾਮਪੁਰਾ ਵਾਲੇ ਜੀ। ਬਹੁਤ ਬਹੁਤ ਧੰਨਵਾਦ ਸਰਦਾਰ ਜੀ ਤੁਹਾਡਾ, thank you. ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਤੁਹਾਡਾ ਪਿੰਡ ਕਿਹੜਾ ਤੇ ਤੁਹਾਡਾ ਪੂਰਾ ਨਾਂ ਕੀ ਹੈ?
ਮੇਰਾ ਨਾਂ ਹੈਗਾ ਅਸਲੇ ਜਸਵੰਤ ਸਿੰਘ।
ਜਸਵੰਤ ਸਿੰਘ।
ਹਾਂ, ਤੇ ਪਿੰਡ ਮੇਰਾ ਇਹਦਾ ਡਿਸਟ੍ਰਿਕਟ ਪਟਿਆਲੇ ਚ ਰਾਜਪੁਰਾ ਤੇ ਚੰਡੀਗੜ੍ਹ ਦੇ ਰਾਜਪੁਰਾ ਬਨੂੜ ਦੇ ਨੇੜੇ ਰਾਮਪੁਰ ਖੁਰਦ, ਨਿੱਕਾ ਜਿਹਾ ਪਿੰਡ ਆ।
ਕਿੰਨੇ ਕੁ ਗੀਤ ਲਿਖ ਚੁੱਕੇ ਹੋ ਹੁਣ ਤੱਕ?
ਮੈਂ ਗਿਣਤੀ ਨਹੀਂ ਕੀਤੀ, ਨਾ ਮੈਂ ਕਿੰਨੇ ਗੀਤ ਲਿਖ ਚੁੱਕਾ, ਨਾ ਉਹਨਾਂ ਦੀ ਗਿਣਤੀ ਕੀਤੀ ਕਦੇ, ਨਾ ਕਿੰਨੇ ਰਿਕਾਰਡ ਹੋ ਗਏ, ਮੈਂ ਗਿਣਤੀ ਨਹੀਂ ਕੀਤੀ ਕਦੇ।
ਨਾਮਵਰ ਗਾਇਕਾਂ ਨੇ ਸਾਰਿਆਂ ਨੇ ਤੁਹਾਨੂੰ ਗਾਇਆ ਹੈ।
ਹਾਂ।
ਕੋਈ ਨਵੇਂ ਜਿਹੜੇ ਮੁੰਡੇ ਗਾ ਰਹੇ ਨੇ ਉਹਨਾਂ ਵਿੱਚ ਵੀ ਕਈਆਂ ਕਿ- ਕਿਸੇ ਨੇ ਤੁਹਾਡਾ ਗੀਤ ਗਾਇਆ?
ਨਹੀਂ, ਨਵੇਂ ਨਵੇਂ ਵਾਹਵਾ ਮੁੰਡਿਆਂ ਨੇ ਗਾਏ ਆ, ਪਰ ਹੁਣ ਵੀ ਫੋਨ ਆਈ ਜਾਂਦੇ, ਮਤਲਬ ਹੁਣ ਮੇਰਾ ਵੀ ਦੇਣ ਨੂੰ ਕਹੇ ਚਿੱਤ ਨਹੀਂ ਕਰਦਾ ਕਿ ਉਹਦੀ ਵਜ੍ਹਾ ਵੀ ਅਹ ਪਤਾ ਨਹੀਂ ਸਾਨੂੰ ਸਾਡੇ ਸਿੰਗਰਾਂ ਨੇ, ਵਧੀਆ ਸਿੰਗਰਾਂ ਨੇ ਗੀਤ ਗਾਏ ਸੁਰੀਲਿਆਂ ਨੇ, ਸਾਨੂੰ ਕੰਨ ਰਸ ਨਹੀਂ ਮਿਲਦਾ ਨਵੇਂ ਤਾਂ।
ਹੂੰ ਨਹੀਂ, ਮਤਲਬ ਉਹ ਸਹੀ ਗਾਉਂਦੇ ਨਹੀਂ?
ਤੇ ਨ- ਬਸ ਪਤਾ ਨਹੀਂ ਸਾਨੂੰ ਕਿ ਇਹ ਵੀ ਸਾਨੂੰ ਸਮਝ ਤੋਂ ਬਾਹਰ ਹੈ ਵੀ ਦੂਜਾ ਫਿਰ ਸਾਨੂੰ ਮਿਲਦਾ ਹੀ ਕੁਛ ਨਹੀਂ। ਤੇ ਗੀਤ ਮੈਂ ਹਾਂ ਜੇ
ਅੱਛਾ, ਮੈਂ ਇਹੀ ਇਹੀ ਸਵਾਲ ਤੁਹਾਨੂੰ ਪੁੱਛਣਾ ਸੀ ਕਿ ਇੱਕ ਗੀਤਕਾਰ ਜਿਹੜਾ ਕਿੱਡੀ ਮਿਹਨਤ ਕਰਕੇ, ਕਿੱਡਾ ਆਈਡੀਆ ਦਿਮਾਗ ਦੇ ਵਿੱਚ ਲਿਆ ਕੇ ਇੱਕ ਗੀਤ ਨੂੰ ਲਿਖਦਾ ਹੈ, ਉਹ ਸਾਰਾ ਚਿੱਤਰਨ ਆਪਣੀ ਕਾਗਜ਼ ਤੇ ਕਰਦਾ ਹੈ ਤੇ ਉਹਦਾ ਉਹਦੀ ਵਜ੍ਹਾ ਕਰਕੇ ਹੀ ਗਾਇਕ ਬੁਲੰਦੀਆਂ ਨੂੰ ਛੂਹ ਲੈਂਦੇ ਆ। ਤੇ ਕੀ ਗਾਇਕ ਤੁਹਾਨੂੰ ਕੋਈ ਮਿਹਨਤਾਨਾ ਤੁਹਾਡਾ ਦਿੰਦੇ ਆ?
ਨਾ ਭਰਾ, ਮੈਂ ਪਹਿਲਾਂ ਮੈਂ ਇੰਟਰਵਿਊ ਦੱਸ ਚੁੱਕਿਆ, ਮੈਨੂੰ ਤਾਂ ਕਿਸੇ ਨੇ ਇੱਕ ਸਿੱਕਾ ਵੀ ਨਹੀਂ ਦਿੱਤਾ।
ਇੱਕ ਸਿੱਕਾ ਵੀ ਨਹੀਂ ਦਿੱਤੇ,
ਮੈਨੂੰ ਕਿਸੇ ਨੇ ਨਹੀਂ ਦਿੱਤਾ। ਮੇਰੇ ਤਾਂ ਸੱਜਣ ਮਿੱਤਰ ਕੋਈ ਬਾਹਰ ਬੈਠੇ ਅੰਦਰ ਹੀ, ਪਰ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ, ਉਹ ਮੇਰੀ ਹੈਲਪ ਕਰਦੇ ਰਹਿੰਦੇ ਆ। ਸਿੰਗਰ ਨੇ ਕਿਸੇ ਨੇ, ਸਿੰਗਰ ਤਾਂ ਸਾਡਾ ਫੋਨ ਨਹੀਂ ਚੁੱਕਦੇ ਤਾਂ।
ਫੋਨ ਵੀ ਨਹੀਂ ਚੁੱਕਦੇ।
ਤੇ ਸਿੰਗਰ ਨੇ ਸਾਡਾ।
ਬੜੀ ਮਾੜੀ ਗੱਲ ਹੈ ਵੈਸੇ। ਤੇ ਤੁਸੀਂ ਫਿਲਮਾਂ ਲਈ ਵੀ ਕੁਝ ਲਿਖਿਆ?
ਹਾਂ, ਫਿਲਮਾਂ ਚ ਟਾਕਰੇ ਚੱਲਦੇ ਜੱਟ ਦਾ ਗੰਡਾਸਾ ਕੁਛ ਹੈ, ਦੋ ਤਿੰਨ ਫਿਲਮਾਂ ਚ।
ਕੋਈ ਹਿੰਦੀ ਗਾਇਕਾਂ ਨੇ ਵੀ ਕਿਸੇ ਨੇ ਗਾਇਆ ਪੰਜਾਬੀ ਦੇ ਵਿੱਚ?
ਨਹੀਂ ਹਿੰਦੇ ਨਹੀਂ ਨਹੀਂ ਹਿੰਦੇ। ਹਾਂ,
ਤੇ ਤੁਸੀਂ ਕੋਸ਼ਿਸ਼ ਨਹੀਂ ਕੀਤੀ ਜਿਹੜੇ ਗਾਇਕ ਵੱਡੇ ਬੁਲੰਦੀਆਂ ਨੂੰ ਛੂਹ ਕੇ ਉਹਨਾਂ ਨਾਲ ਗੱਲ ਕਰਨ ਦੀ ਕਿ ਭਾਈ ਮੈਂ ਵੀ ਤੁਹਾਡੇ ਮੇਰੀ ਕਲਮ ਦੀ ਵਜ੍ਹਾ ਨਾਲ ਤੁਸੀਂ ਐਡਾ ਨੇਮ ਫੇਮ ਕਮਾਇਆ?
ਕੱਲ ਕਿੰਨੇ ਬੰਦਾ ਇੱਕ ਵਾਰ, ਦੋ ਵਾਰ, ਤਿੰਨ ਵਾਰ ਕਹੂਗਾ ਨਾ, ਕਿ- ਕਿੰਨਾ ਹੁਣ ਲੜ ਕੇ ਤਾਂ ਨਹੀਂ ਕੁਛ ਕਰ ਸਕਦੇ। ਕੀ ਕਰੀਏ, ਇਹ ਤਾਂ ਉਹਨਾਂ ਨੂੰ ਚਾਹੀਦਾ ਵੀ ਅਸੀਂ ਕੀ ਕੀ ਬਣੇ ਤੇ ਕੀ ਨਹੀਂ, ਕੀ ਹਾਂ ਵੀ ਇਹਦਾ ਨਹੀਂ।
ਹੂੰ ਹੂੰ ਹੂੰ
ਇੱਕ ਅਗਲਾ ਕਿਹੜਾ ਗੀਤਕਾਰ ਕਿਹੜਾ ਮਿੱਟੀ ਰੋਟੀ ਖਾਂਦਾ, ਉਹਨੇ ਰੋਟੀ ਖਾਣੀ, ਇਹਨਾਂ ਨੂੰ ਦਿੰਦਾ ਤਾਂ ਬੰਦਾ ਫਿਰ ਮੰਗਦਾ ਵੀ, ਇਹਦਾ ਮੰਗਦਾ ਮਿਲਦਾ ਹੀ ਨਹੀਂ।
ਹੂੰ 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 ਬਿਲਕੁਲ।
ਮੈਂ ਕਿਤੇ ਨਾ ਕਿ ਨਾ ਅਸੀਂ ਮੈਂ ਹਾਲ ਚਾਲ ਪੁੱਛਣ ਨੂੰ ਫੋਨ ਕਰਦਾ, ਫੋਨ ਚੱਕਣ ਨੀ ਚੱਕਦੇ।
ਹੂੰ ਹੂੰ ਫੋਨ ਵੀ ਨਹੀਂ ਚੱਕਦੇ।
ਨਾ,
ਬੜੀ ਮਾੜੀ ਗੱਲ ਹੈ ਇਹੋ ਜਿਹੇ ਗਾਇਕਾਂ ਦੀ ਜਿਹੜੇ ਤੁਹਾਡੇ ਕੋਲੋਂ ਗੀਤ ਲਿਖਵਾ ਕੇ ਆਪ ਤਾਂ ਬੁਲੰਦੀਆਂ ਤੇ ਪਹੁੰਚ ਗਏ, ਨੇਮ ਫੇਮ ਸਭ ਕਮਾ ਲਿਆ। ਤੇ ਕੀ ਸੁਨੇਹਾ ਦੇਣਾ ਚਾਹੋਗੇ ਨਵੇਂ ਗੀਤਕਾਰਾਂ ਨੂੰ?
ਨਹੀਂ ਮੈਂ ਭਰਾਵਾਂ, ਮੈਂ ਤਾਂ ਪਹਿਲਾਂ ਤਾਂ ਕੋਈ ਗੀਤਕਾਰ ਨਾ ਬਣੇ, ਗੀਤਕਾਰ ਨਾ ਬਣੇ।
ਕੋਈ ਗੀਤਕਾਰ ਨਾ
ਜੇ ਕਿਸੇ ਬੰਦੇ ਤੋਂ ਬਦਲਾ ਲੈਣਾ ਨਾ, ਉਹਦੇ ਜਵਾਕ ਨੂੰ ਗੀਤਕਾਰੀ ਪਾ ਦਿਓ, ਬਦਲਾ ਪੂਰਾ ਹੋ ਜਾਊਗਾ। ਗੀਤਕਾਰ ਨਾ ਬਣੇ ਕੋਈ, ਭੁੱਲ ਗਏ ਤੇ ਬਾਕੀ ਤੋਂ ਚੰਗਾ ਤਾਂ ਗਾਇਕ ਬਣ ਜੇ, ਕਿਤੇ ਪ੍ਰੋਬਲਮ ਹੋਊਗਾ, ਚਾਰ ਪੈਸੇ ਹੋ। ਗੀਤਕਾਰੀ 'ਚ ਕੋਈ ਖੱਟੇ ਨਹੀਂ, ਬਸ ਮੇਰੇ ਵਾਂਗੂ ਸ਼ੋਸ਼ਣ ਹੋਏਗਾ।
ਕਿੰਨੀ ਕੁ ਮਿਹਨਤ ਲੱਗਦੀ ਹੈ ਗੀਤ ਲਿਖਣ ਨੂੰ?
ਕਿੱਦਾਂ ਮੈਂ ਮੈਂ ਮਿਹਨਤ ਤਾਂ ਕਰਨ ਵੀ ਸਕਦਾ ਸੀ, ਇਹ ਤਾਂ ਸਮੁੰਦਰ ਹੈ ਗੀਤਕਾਰੀ, ਇਹ ਸਮੁੰਦਰ ਹੈ, ਇਹਦੀ ਗਹਿਰਾਈ ਨਪਾਈ ਚੜਾਈ ਕੋਈ ਨਹੀਂ ਨਾਪ ਸਕਦਾ।
ਕਿੰਨਾ ਕੁ ਕੰਮ ਮਿਹਨਤ? ਜੀ।
ਮੈਂ ਕੋਈ ਐ ਨਹੀਂ ਸਮਝਦਾ ਵੀ ਮੈਂ ਪਰਫੈਕਟ ਗੀਤਕਾਰ ਹਾਂ, ਇਹਦਾ ਮੈਂ ਲਿਖਣਾ ਸਿੱਖਦਾ, ਇਹ 'ਚ ਪਰਫੈਕਟ ਨਹੀਂ ਹੈ।
ਹੂੰ
ਪਰ ਇਹ ਵੀ ਇੰਨਾ ਮਿਹਨਤ ਕਰਕੇ ਦਿਮਾਗ ਨਾਲ ਖਰਚ ਕਰਕੇ ਕਿਸੇ ਦਿੰਦੇ ਆ, ਸਾਡਾ ਤਾਂ ਮੁੱਲ ਨਹੀਂ ਮੋੜਦੇ, ਤਾਂ ਤੱਸੇ ਹੀ ਫੋਨ ਨਹੀਂ ਚੱਕਦੇ, ਕੀ ਕਰੇ ਲਿਖ ਕੇ।
ਹੂੰ ਹੂੰ
ਹੁਣ ਮੈਂ ਲਿਖ ਲਿਖ ਕੇ ਰੱਖੀ ਜਾਂਦਾ, ਫੋਨ ਵੀ ਆਉਂਦੇ ਮੇਰੇ ਕੋਲ, ਬਸ ਨਹੀਂ
ਤੇ ਭਾਜੀ ਕੋਈ ਚੰਦ ਕੋਈ ਮਸ਼ਹੂਰ ਗੀਤ ਜਿਹੜੇ ਬਹੁਤ ਹੋਏ ਹੋਣ,
ਮੈਂ ਹੁਣ ਕਿੰਨੇ ਦਾ, ਮੇਰੇ ਤਾਂ ਬਹੁਤ ਗਏ ਤੇ ਨਹੀਂ ਨਹੀਂ ਬਸ ਇਹ ਸਭ ਲੋਕਾਂ ਨੂੰ ਪਤਾ ਹੀ, ਬਸ ਇੰਨੇ ਨਹੀਂ ਮੈਂ ਮੈਂ ਇੰਨਾ ਜ਼ਿਆਦਾ ਗੱਲੇ ਨਹੀਂ ਕਰ ਸਕਦਾ ਮੈਂ ਬਸ, ਕਿਉਂਕਿ ਮੇਰੇ ਫਿਰ ਸਾਰੇ ਸਿੰਗਰਾਂ ਦੀ ਜੀਵਨੀ ਯਾਦ ਆ ਜਾਂਦੀ ਆ ਤੇ ਮੇਰਾ ਮੇਰਾ ਮਨ ਦੁਖਦਾ, ਬਹੁਤ ਜ਼ਿਆਦਾ ਦੁਖਦਾ ਮਨ।
ਕੋਈ ਦੋ ਚਾਰ ਦਾ ਨਾਂ, ਇੱਕ ਦੋ ਦਾ ਨਾਂ, ਸਭ ਲੋਕਾਂ ਨੂੰ ਪਤਾ, ਉਹ ਤਕਲੀਫ ਦਿੰਦੀ ਹੈ। ਅਹ ਇਹ ਬੰਤ ਰਾਮਪੁਰ ਵਾਲੇ ਨੇ ਕਿੰਨਾ ਕੁ ਦਿਲ 'ਚ ਦਰਦ ਹੈ, ਕਿੰਨੀ ਕੁ ਤਕਲੀਫ ਹੈ, ਉਹ ਤੁਸੀਂ ਗੱਲਬਾਤ ਸੁਣ ਲਈ ਹੈ। ਅਹ ਗਾਇਕ ਨਹੀਂ ਪੁੱਛਦੇ, ਮਿਹਨਤਾਂ ਨਾਲ ਨਹੀਂ ਦਿੰਦੇ, ਆਪ ਸ਼ਾਇਦ ਜਹਾਜ਼ਾਂ 'ਚ ਵੀ ਘੁੰਮਦੇ ਨੇ, ਬਾਹਰਲੇ ਮੁਲਕਾਂ 'ਚ ਵੀ ਘੁੰਮਦੇ ਨੇ, ਪਰ ਜਿਸ ਬੰਦੇ ਨੇ ਮਿਹਨਤ ਕਰਕੇ ਗੀਤ ਲਿਖਿਆ ਹੁੰਦਾ ਉਹਦੀ ਸਾਰ ਤੱਕ ਨਹੀਂ ਲੈਂਦੇ। ਅੱਜ ਬੰਤ ਰਾਮਪੁਰ ਵਾਲੇ ਜੀ ਦਾ ਜਿਹੜਾ ਦਿਲ ਦਾ ਦਰਦ ਹੈ ਉਹ ਮੈਂ ਵੀ ਮਹਿਸੂਸ ਕਰ ਸਕਦਾ, ਤੁਸੀਂ ਵੀ ਮਹਿਸੂਸ ਕਰ ਸਕਦੇ ਹੋਵੋਗੇ। ਇਹਨਾਂ ਨੇ ਗੱਲ ਸਪਸ਼ਟ ਕਹੀ ਹੈ ਕਿ ਕੋਈ ਗੀਤਕਾਰ ਨਾ ਬਣਿਓ। ਕਿੰਨੀ ਵੱਡੀ ਗੱਲ ਹੈ, ਇੱਕ ਦੁਖੀ ਦਿਲ ਦੇ ਵਿੱਚੋਂ ਇਹ ਹੂਕ ਨਿਕਲੀ ਆ। ਮੈਂ ਸਿਰਫ ਇੱਕ ਸੁਨੇਹਾ ਇਹ ਗਾਇਕਾਂ ਨੂੰ ਜ਼ਰੂਰ ਦੇਣਾ ਚਾਹੁੰਦਾ ਕਿ ਤੁਸੀਂ ਗਾਇਕ ਬਣਿਓ। ਇਹਨਾਂ ਨੇ ਵੀ ਗੱਲ ਕਹਿ ਦਿੱਤੀ ਕਿ ਗਾਇਕ ਬਣ ਜਾਓ, ਗੀਤਕਾਰ ਨਾ ਬਣਿਓ। ਤੇ ਭਾਈ ਖਿਆਲ ਰੱਖਿਆ ਕਰੋ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਕਲਮ ਘਸਾਈ ਹੈ, ਰਾਤਾਂ ਨੂੰ ਜਾਗ ਜਾਗ ਕੇ ਤੁਹਾਡੇ ਲਈ ਗੀਤ ਲਿਖੇ ਨੇ, ਕਿੱਡੇ ਕਿੱਡੇ ਆਈਡੀਆ ਲੈ ਕੇ ਆਏ ਨੇ। ਸੋ ਕਿਰਪਾ ਕਰਕੇ ਉਹਨਾਂ ਦਾ ਖਿਆਲ ਰੱਖੋ, ਕਿਉਂਕਿ ਇਹ ਸਾਡਾ ਵਡਮੁੱਲਾ ਖਜ਼ਾਨਾ ਹੈ, ਇਹਨਾਂ ਨੇ ਲਿਖਿਆ ਹੈ। ਅਗਰ ਨਾ ਲਿਖਣਗੇ ਤਾਂ ਫਿਰ ਗੀਤਕਾਰ ਜੇ ਨਹੀਂ ਹੋਊਗਾ ਤਾਂ ਗਾਇਕ ਵੀ ਦੀ ਕੋਈ ਹੋਂਦ ਨਹੀਂ ਹੈ। ਬਹੁਤ ਬਹੁਤ ਧੰਨਵਾਦ ਜੀ, thank you very much, thank you.